ਰਿਆਸਤ ਨਿਊਜ਼ ਦੇ ਨਾਲ ਬਣੇ ਹੋਏ ਹੋ ਤੁਸੀਂ ਤੇ ਮੈਂ ਸਿਮਰਨ। ਸੋ ਲੁਧਿਆਣਾ ਦੇ ਜਗਰਾਉਂ ਦੇ ਨੇੜੇ ਪਿੰਡ ਪੌਣਾ ਦੇ ਵਿੱਚ ਪਹੁੰਚ ਗਏ ਹਾਂ, ਜਿੱਥੇ ਅੱਜ ਮਰਹੂਮ ਗਾਇਕ ਰਾਜਵੀਰ ਜਵੰਦਾ ਦਾ ਅੱਜ ਜੋ ਸ਼ਰਧਾਂਜਲੀ ਉਹਨਾਂ ਨੂੰ ਦਿੱਤੀ ਜਾਵੇਗੀ, ਭੋਗ ਹੈ। ਉੱਥੇ ਹੀ ਸਾਰੇ ਉਹਨਾਂ ਦੇ ਚਾਹਣ ਵਾਲੇ ਤੇ ਉਹਨਾਂ ਦੇ ਰਿਸ਼ਤੇਦਾਰ ਜੋ ਪਿੰਡ ਵਾਲੇ ਨੇ, ਸਵੇਰ ਤੋਂ ਹੀ ਜਿਹੜਾ ਕਿ ਉਹਨਾਂ ਉਹਨਾਂ ਵੱਲੋਂ ਸਾਰੀਆਂ ਜਿਹੜੀਆਂ ਨੇ ਇਸ ਭੋਗ ਦੀਆਂ ਅ, ਤਿਆਰੀਆਂ ਕੀਤੀਆਂ ਜਾ ਰਹੀਆਂ ਸੀਗੀਆਂ, ਕਿਉਂਕਿ ਪਿੰਡ ਵਾਸੀ ਨੇ ਆਪਸ ਦੇ ਵਿੱਚ ਸਾਰੇ, ਅਗਰ ਫੈਮਿਲੀ ਮੈਂਬਰਸ ਦੀ ਗੱਲ ਕਰੀਏ, ਤੁਹਾਡੇ ਸਾਹਮਣੇ ਹੀ ਹੈ ਕਿ ਰਾਜਵੀਰ ਜਵੰਦਾ ਦੀ ਵਾਈਫ, ਇੱਕ ਛੋਟੀ ਬੇਟੀ ਹੈ, ਇੱਕ ਛੋਟਾ ਬੇਟਾ ਹੈ ਤੇ ਉਸ ਤੋਂ ਇਲਾਵਾ ਉਹਨਾਂ ਦੀ ਮਾਤਾ ਜੀ ਹੈ ਤੇ ਦਾਦੀ ਜੀ ਹੈ। ਤੇ ਜਿਨ੍ਹਾਂ ਦਾ ਸਾਰਾ ਨਹੀਂ ਜਿਹੜਾ ਨੇ ਇਸ ਦੁੱਖ ਦੀ ਘੜੀ ਦੇ ਵਿੱਚ ਜਿੱਥੇ ਪਹੁੰਚੇ ਨੇ ਦੁੱਖ ਵੰਡਾਉਣ ਲਈ, ਉੱਥੇ ਹੀ ਸਾਰੇ ਲੋਕ ਜਿਹੜੇ ਨੇ, ਜਿੰਨੇ ਵੀ ਚਾਹਣ ਵਾਲੇ, ਚਾਹੇ ਆਰਟਿਸਟ, ਸਿੰਗਰ, ਚਾਹੇ ਜੋ ਵੀ ਹੈ, ਉਹਨਾਂ ਦੇ ਦਿਲਾਂ ਦੇ ਅ, ਨਾਲ ਜੁੜੇ ਹੋਏ ਕਹਿ ਸਕਦੇ ਆਪਾਂ ਨੂੰ, ਉਹ ਸਾਰੇ ਇੱਥੇ ਪਹੁੰਚੇ ਨੇ ਅੱਜ ਭੋਗ ਦੇ ਵਿੱਚ ਸ਼ਰਧਾਂਜਲੀ ਦੇਣ ਦੇ ਲਈ। ਤਾਂ ਅੰਤਿਮ ਅਰਦਾਸ ਜਿਹੜੀ ਹੈ ਕੀਤੀ ਜਾਵੇਗੀ ਅੱਜ ਦੇ ਦਿਨ। ਸੋ ਪਿੰਡ ਪੌਣਾ ਦੇ ਵਿੱਚ ਅਸੀਂ ਵੀ ਪਹੁੰਚ ਗਏ ਹਾਂ, ਜਿੱਥੇ ਤੁਹਾਨੂੰ ਦਿਖਾ ਰਹੇ ਹਾਂ ਇੱਥੋਂ ਦੀਆਂ ਤਸਵੀਰਾਂ, ਕਿਉਂਕਿ ਜੋ ਤੁਸੀਂ ਦੇਖ ਰਹੇ ਹੋ ਇੱਥੇ ਅੱਜ ਜਿੰਨਾ ਵੀ, ਕਿਉਂਕਿ ਪਿੱਛੇ ਤੁਸੀਂ ਦੇਖਿਆ ਇਹ ਰਾਜਵੀਰ ਜਵੰਦਾ ਦੀ ਅ, ਮੌਤ ਤੇ ਕਾਫੀ ਜਿਹੜੇ ਸਵਾਲ ਚੁੱਕੇ ਜਾ ਰਹੇ ਨੇ ਕਿ ਅੱਗੇ ਆਵਾਰਾ ਪਸ਼ੂ ਆਏ, ਕੋਈ ਵੱਖ-ਵੱਖ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਨੇ। ਹਾਲਾਂਕਿ ਉਹਨਾਂ ਦੇ ਹੈਲਮਟ ਦੇ ਉੱਤੇ ਇੱਕ ਕੈਮਰਾ ਵੀ ਲੱਗਿਆ ਹੋਇਆ ਸੀਗਾ, ਜਿਸ ਦੇ ਫੁਟੇਜ ਸਾਹਮਣੇ ਨਹੀਂ ਆਈ ਆ। ਤਾਂ ਵੱਖ-ਵੱਖ ਜਣਿਆਂ ਵੱਲੋਂ ਵੱਖ-ਵੱਖ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ ਉਹਨਾਂ ਦੀ ਅ, ਮੌਤ ਦੇ ਉੱਤੇ, ਜਿਹੜਾ ਇਹ ਜੋ ਐਕਸੀਡੈਂਟ ਹੋਇਆ ਸੀਗਾ, ਹਾਦਸਾ ਹੋਇਆ ਸੀਗਾ। ਤਾਂ ਉੱਥੇ ਹੀ ਇਸ ਦੁੱਖ ਦੀ ਘੜੀ ਦੇ ਵਿੱਚ ਜਿੱਥੇ ਤੁਸੀਂ ਦੇਖਦੇ ਹੋ ਕਿ ਛੋਟੀ ਬੱਚੀ ਹੈ ਇੱਕ ਬੱਚੀ, ਚਲੋ ਹਲੀ ਥੋੜੀ ਜਿਹੀ ਵੱਡੀ ਹੈ, ਛੋਟਾ ਬੱਚਾ ਹੈ ਇੱਕ, ਜਿਹਨੂੰ ਕਿਸ ਅ, ਕਿਸ ਦਾ ਪਤਾ ਹੀ ਨਹੀਂ ਹੈ ਕਿ ਕੀ ਹੈਗਾ ਵਾ, ਕੀ ਨਹੀਂ ਹੋ ਰਿਹਾ ਵਾ। ਔਰ ਅਗਰ ਪਰਿਵਾਰਿਕ ਮੈਂਬਰਾਂ ਦੀ ਗੱਲ ਕਰੀਏ, ਵਾਈਫ ਦੀ, ਤਾਂ ਉੱਤੇ ਵੀ ਕਾਫੀ ਸਵਾਲ ਚੁੱਕੇ ਜਾ ਰਹੇ ਨੇ। ਤੁਸੀਂ ਦੇਖ ਰਹੇ ਹੋ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਵੀਡੀਓ ਹੈਗੀ ਕਿਸੇ ਹੋਰ ਜਗ੍ਹਾ ਦੀ, ਪਰ ਉਸ ਦੀ ਵਾਈਫ ਤੇ ਸਵਾਲ ਚੁੱਕੇ ਜਾ ਰਹੇ ਨੇ ਕਿ ਉਹਨਾਂ ਨੇ ਜਿਹੜਾ ਇਹ ਸਿਰ ਤੇ ਚਿੱਟੀ ਚੁੰਨੀ ਨਹੀਂ ਲਿੱਤੀ ਸੀਗੀ ਜਿਸ ਦਿਨ ਅੰਤਿਮ ਸੰਸਕਾਰ ਸੀਗਾ। ਸੋ ਵੱਖ-ਵੱਖ ਗੱਲਾਂ ਜਿਹੜੀਆਂ ਨੇ ਵੱਖ-ਵੱਖ ਤਰੀਕੇ ਨਾਲ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ। ਸੋ ਅੱਜ ਮਾਤਾ ਜੀ ਵੱਲੋਂ ਸਪੈਸ਼ਲ ਜਿਹੜਾ ਇੱਕ ਪੋਸਟ ਪਾਈ ਗਈ ਹੈ ਕਿ ਸਾਰੇ ਇਸ ਦੁੱਖ ਦੀ ਘੜੀ ਦੇ ਵਿੱਚ ਪਹੁੰਚਣ, ਜਿੱਥੇ ਤੁਸੀਂ ਦੇਖ ਰਹੇ ਹੋ ਸਾਰੇ ਇੱਥੇ ਪਹੁੰਚ ਰਹੇ ਨੇ। ਤਾਂ ਇਹ ਵੀ ਚੀਜ਼ ਅਹ, ਤੁਸੀਂ ਦੇਖ ਰਹੇ ਹੋ ਇੱਥੇ ਸਾਰੇ ਜਿਹੜੇ ਨੇ ਪਹੁੰਚ ਰਹੇ ਨੇ, ਕਲਾਕਾਰ ਵੀ ਪਹੁੰਚ ਰਹੇ ਨੇ। ਸੋ ਇੱਥੇ ਹੀ ਮਾਤਾ ਜੀ ਵੱਲੋਂ ਇੱਕ ਉਹਨਾਂ ਦੀ ਇੱਕ ਪੋਸਟ ਪਾਈ ਗਈ ਸੀਗੀ, ਜਿਹੜੇ ਇੱਥੇ ਨਹੀਂ ਪਹੁੰਚ ਪਾਣਗੇ ਉਹ ਵੀ ਮੇਰੇ ਪੁੱਤਰ ਦੀ ਜਿਹੜੀ ਹੈ ਅੰਤਿਮ ਅਰਦਾਸ ਦੇ ਲਈ ਘਰੇ ਬੈਠ ਕੇ ਹੀ ਜਿਹੜੀ ਅਰਦਾਸ ਕਰਨ। ਸੋ ਇੱਥੇ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੀ ਹੈ ਜਿੱਥੇ ਰਾਜਵੀਰ ਜਵੰਦਾ ਦਾ ਅੱਜ ਜਿੱਥੇ ਚਾਹਣ ਵਾਲੇ ਪਹੁੰਚ ਰਹੇ ਨੇ, ਜਿੱਥੇ ਉਹਨਾਂ ਦਾ ਅੱਜ ਸ਼ਰਧਾਂਜਲੀ ਹੈ। ਸੋ ਲਾਈਵ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਲਗਾਤਾਰ। ਰਿਆਸਤ ਨਿਊਜ਼ ਦੇ ਨਾਲ ਬਣੇ ਹੋਏ ਹੋ ਤੁਸੀਂ ਤੇ ਮੈਂ ਸਿਮਰਨ। ਸੋ ਲੁਧਿਆਣਾ ਦੇ ਜਗਰਾਉਂ ਦੇ ਨੇੜੇ ਪਿੰਡ ਪੌਣਾ ਦੇ ਵਿੱਚ ਪਹੁੰਚ ਗਏ ਹਾਂ, ਜਿੱਥੇ ਅੱਜ ਮਰਹੂਮ ਗਾਇਕ ਰਾਜਵੀਰ ਜਵੰਦਾ ਦਾ ਅੱਜ ਜੋ ਸ਼ਰਧਾਂਜਲੀ ਉਹਨਾਂ ਨੂੰ ਦਿੱਤੀ ਜਾਵੇਗੀ, ਭੋਗ ਹੈ। ਉੱਥੇ ਹੀ ਸਾਰੇ ਉਹਨਾਂ ਦੇ ਚਾਹਣ ਵਾਲੇ ਤੇ ਉਹਨਾਂ ਦੇ ਰਿਸ਼ਤੇਦਾਰ ਜੋ ਪਿੰਡ ਵਾਲੇ ਨੇ, ਸਵੇਰ ਤੋਂ ਹੀ ਜਿਹੜਾ ਕਿ ਉਹਨਾਂ ਉਹਨਾਂ ਵੱਲੋਂ ਸਾਰੀਆਂ ਜਿਹੜੀਆਂ ਨੇ ਇਸ ਭੋਗ ਦੀਆਂ ਅ, ਤਿਆਰੀਆਂ ਕੀਤੀਆਂ ਜਾ ਰਹੀਆਂ ਸੀਗੀਆਂ, ਕਿਉਂਕਿ ਪਿੰਡ ਵਾਸੀ ਨੇ ਆਪਸ ਦੇ ਵਿੱਚ ਸਾਰੇ, ਅਗਰ ਫੈਮਿਲੀ ਮੈਂਬਰਸ ਦੀ ਗੱਲ ਕਰੀਏ, ਤੁਹਾਡੇ ਸਾਹਮਣੇ ਹੀ ਹੈ ਕਿ ਰਾਜਵੀਰ ਜਵੰਦਾ ਦੀ ਵਾਈਫ, ਇੱਕ ਛੋਟੀ ਬੇਟੀ ਹੈ, ਇੱਕ ਛੋਟਾ ਬੇਟਾ ਹੈ ਤੇ ਉਸ ਤੋਂ ਇਲਾਵਾ ਉਹਨਾਂ ਦੀ ਮਾਤਾ ਜੀ ਹੈ ਤੇ ਦਾਦੀ ਜੀ ਹੈ, ਤੇ ਜਿਨ੍ਹਾਂ ਦਾ ਸਾਰਾ ਨਹੀਂ ਜਿਹੜਾ ਨੇ ਇਸ ਦੁੱਖ ਦੀ ਘੜੀ ਦੇ ਵਿੱਚ ਜਿੱਥੇ ਪਹੁੰਚੇ ਨੇ ਦੁੱਖ ਵੰਡਾਉਣ ਲਈ, ਉੱਥੇ ਹੀ ਸਾਰੇ ਲੋਕ ਜਿਹੜੇ ਨੇ, ਜਿੰਨੇ ਵੀ ਚਾਹਣ ਵਾਲੇ, ਚਾਹੇ ਆਰਟਿਸਟ, ਸਿੰਗਰ, ਚਾਹੇ ਜੋ ਵੀ ਹੈ, ਉਹਨਾਂ ਦੇ ਦਿਲਾਂ ਦੇ ਅ, ਨਾਲ ਜੁੜੇ ਹੋਏ ਕਹਿ ਸਕਦੇ ਆਪਾਂ ਨੂੰ, ਉਹ ਸਾਰੇ ਇੱਥੇ ਪਹੁੰਚੇ ਨੇ ਅੱਜ ਭੋਗ ਦੇ ਵਿੱਚ ਸ਼ਰਧਾਂਜਲੀ ਦੇਣ ਦੇ ਲਈ। ਤਾਂ ਅੰਤਿਮ ਅਰਦਾਸ ਜਿਹੜੀ ਹੈ ਕੀਤੀ ਜਾਵੇਗੀ ਅੱਜ ਦੇ ਦਿਨ। ਸੋ ਪਿੰਡ ਪੋਣਾ ਦੇ ਵਿੱਚ ਅਸੀਂ ਵੀ ਪਹੁੰਚ ਗਏ ਹਾਂ, ਜਿੱਥੇ ਤੁਹਾਨੂੰ ਦਿਖਾ ਰਹੇ ਹਾਂ ਇੱਥੋਂ ਦੀਆਂ ਤਸਵੀਰਾਂ, ਕਿਉਂਕਿ ਜੋ ਤੁਸੀਂ ਦੇਖ ਰਹੇ ਹੋ ਇੱਥੇ ਅੱਜ ਜਿੰਨਾ ਵੀ, ਕਿਉਂਕਿ ਪਿੱਛੇ ਤੁਸੀਂ ਦੇਖਿਆ ਇਹ ਰਾਜਵੀਰ ਜਵੰਦਾ ਦੀ ਅ, ਮੌਤ ਤੇ ਕਾਫੀ ਜਿਹੜੇ ਸਵਾਲ ਚੁੱਕੇ ਜਾ ਰਹੇ ਨੇ ਕਿ ਅੱਗੇ ਆਵਾਰਾ ਪਸ਼ੂ ਆਏ, ਕੋਈ ਵੱਖ-ਵੱਖ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਨੇ। ਹਾਲਾਂਕਿ ਉਹਨਾਂ ਦੇ ਹੈਲਮਟ ਦੇ ਉੱਤੇ ਇੱਕ ਕੈਮਰਾ ਵੀ ਲੱਗਿਆ ਹੋਇਆ ਸੀਗਾ, ਜਿਸ ਦੇ ਫੁਟੇਜ ਸਾਹਮਣੇ ਨਹੀਂ ਆਈ ਆ। ਤਾਂ ਵੱਖ-ਵੱਖ ਜਣਿਆਂ ਵੱਲੋਂ ਵੱਖ-ਵੱਖ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ ਉਹਨਾਂ ਦੀ ਅ, ਮੌਤ ਦੇ ਉੱਤੇ, ਜਿਹੜਾ ਇਹ ਜੋ ਐਕਸੀਡੈਂਟ ਹੋਇਆ ਸੀਗਾ, ਹਾਦਸਾ ਹੋਇਆ ਸੀਗਾ। ਤਾਂ ਉੱਥੇ ਹੀ ਇਸ ਦੁੱਖ ਦੀ ਘੜੀ ਦੇ ਵਿੱਚ ਜਿੱਥੇ ਤੁਸੀਂ ਦੇਖਦੇ ਹੋ ਕਿ ਛੋਟੀ ਬੱਚੀ ਹੈ ਇੱਕ ਬੱਚੀ, ਚਲੋ ਹਲੀ ਥੋੜੀ ਜਿਹੀ ਵੱਡੀ ਹੈ, ਛੋਟਾ ਬੱਚਾ ਹੈ ਇੱਕ, ਜਿਹਨੂੰ ਕਿਸ ਅ, ਕਿਸ ਦਾ ਪਤਾ ਹੀ ਨਹੀਂ ਹੈ ਕਿ ਕੀ ਹੈਗਾ ਵਾ, ਕੀ ਨਹੀਂ ਹੋ ਰਿਹਾ ਵਾ। ਔਰ ਅਗਰ ਪਰਿਵਾਰਿਕ ਮੈਂਬਰਾਂ ਦੀ ਗੱਲ ਕਰੀਏ, ਵਾਈਫ ਦੀ, ਤਾਂ ਉੱਤੇ ਵੀ ਕਾਫੀ ਸਵਾਲ ਚੁੱਕੇ ਜਾ ਰਹੇ ਨੇ। ਤੁਸੀਂ ਦੇਖ ਰਹੇ ਹੋ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਵੀਡੀਓ ਹੈਗੀ ਕਿਸੇ ਹੋਰ ਜਗ੍ਹਾ ਦੀ, ਪਰ ਉਸ ਦੀ ਵਾਈਫ ਤੇ ਸਵਾਲ ਚੁੱਕੇ ਜਾ ਰਹੇ ਨੇ ਕਿ ਉਹਨਾਂ ਨੇ ਜਿਹੜਾ ਇਹ ਸਿਰ ਤੇ ਚਿੱਟੀ ਚੁੰਨੀ ਨਹੀਂ ਲਿੱਤੀ ਸੀਗੀ ਜਿਸ ਦਿਨ ਅੰਤਿਮ ਸੰਸਕਾਰ ਸੀਗਾ। ਸੋ ਵੱਖ-ਵੱਖ ਗੱਲਾਂ ਜਿਹੜੀਆਂ ਨੇ, ਵੱਖ-ਵੱਖ ਤਰੀਕੇ ਨਾਲ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ। ਸੋ ਅੱਜ ਮਾਤਾ ਜੀ ਵੱਲੋਂ ਸਪੈਸ਼ਲ ਜਿਹੜਾ ਇੱਕ ਪੋਸਟ ਪਾਈ ਗਈ ਹੈ ਕਿ ਸਾਰੇ ਇਸ ਦੁੱਖ ਦੀ ਘੜੀ ਦੇ ਵਿੱਚ ਪਹੁੰਚਣ, ਜਿੱਥੇ ਤੁਸੀਂ ਦੇਖ ਰਹੇ ਹੋ ਸਾਰੇ ਇੱਥੇ ਪਹੁੰਚ ਰਹੇ ਨੇ। ਤਾਂ ਇਹ ਵੀ ਚੀਜ਼ ਅਹ, ਤੁਸੀਂ ਦੇਖ ਰਹੇ ਹੋ ਇੱਥੇ ਸਾਰੇ ਜਿਹੜੇ ਨੇ ਪਹੁੰਚ ਰਹੇ ਨੇ, ਕਲਾਕਾਰ ਵੀ ਪਹੁੰਚ ਰਹੇ ਨੇ। ਸੋ ਇੱਥੇ ਹੀ ਮਾਤਾ ਜੀ ਵੱਲੋਂ ਇੱਕ ਉਹਨਾਂ ਦੀ ਇੱਕ ਪੋਸਟ ਪਾਈ ਗਈ ਸੀਗੀ, ਜਿਹੜੇ ਇੱਥੇ ਨਹੀਂ ਪਹੁੰਚ ਪਾਣਗੇ ਉਹ ਵੀ ਮੇਰੇ ਪੁੱਤਰ ਦੀ ਜਿਹੜੀ ਹੈ ਅੰਤਿਮ ਅਰਦਾਸ ਦੇ ਲਈ ਘਰੇ ਬੈਠ ਕੇ ਹੀ ਜਿਹੜੀ ਅਰਦਾਸ ਕਰਨ। ਸੋ ਇੱਥੇ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੀ ਹੈ ਜਿੱਥੇ ਰਾਜਵੀਰ ਜਵੰਦਾ ਦਾ ਅੱਜ ਜਿੱਥੇ ਚਾਹਣ ਵਾਲੇ ਪਹੁੰਚ ਰਹੇ ਨੇ, ਜਿੱਥੇ ਉਹਨਾਂ ਦਾ ਅੱਜ ਸ਼ਰਧਾਂਜਲੀ ਹੈ। ਸੋ ਲਾਈਵ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਲਗਾਤਾਰ।